ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਲਓ ਬਾਈ ਜੀ, ਕਹੀਆਂ ਤੇ ਪੀਨਾਂ ਲਾਉਣ ਲੱਗ ਰਿਹਾ ਵੀਰੇ। ਇਸ ਲੋਟ ਤੇ ਲੱਗਦੀ ਆ ਪੀਨ, ਗੌਰ ਨਾਲ ਦੇਖੋ ਬਾਈ ਜੀ। ਪਹਿਲਾਂ ਤਾਂ ਇਹਦੇ ਵਿੱਚ ਸੱਲ ਕੱਢਦੇ ਆ ਬਾਈ ਜੀ ਐਂ। ਫਿਰ ਬਾਈ ਜੀ ਇਹਦੇ ਵਿੱਚ ਐਂ ਪਾ ਕੇ ਇਸ ਲੋਟ ਤੇ ਐਂ ਲੱਗਦਾ ਜੀ ਇਹ ਕਿੱਲਾ। ਆਹ ਦੇਖੋ। ਉਸ ਤੋਂ ਬਾਅਦ ਬਾਈ ਜੀ ਇਹਦੇ ਉੱਤੇ ਆਹ ਬਾਸ਼ਲ ਪੈਂਦੀ ਹੈ ਜੀ। ਇਹ ਬਾਸ਼ਲ ਨਾਲ ਇਹ ਜਿਹੜਾ ਮੂਹਰਲਾ ਕਿੱਲ ਆ, ਇਹਨੂੰ ਸਪੋਰਟ ਰਹਿੰਦੀ ਹੈ ਪੂਰੀ ਇੱਥੋਂ। ਲਓ ਜੀ ਬਾਈ ਜੀ, ਜਦੋਂ ਇਹ ਕਿੱਲ ਲੱਗ ਗਿਆ ਬਾਸ਼ਲ ਪਾ ਕੇ, ਉਸ ਤੋਂ ਬਾਅਦ ਤੁਸੀਂ ਬਾਈ ਜੀ ਪੱਤੀ ਲੈਣੀ ਹੈ ਇੱਕ, ਇਹਦਾ ਇਸ ਲੋਟ ਤੇ ਵਿਚਾਲਾ ਕਰਨਾ। ਇਹਦਾ ਵਿਚਾਲਾ ਕਰਕੇ ਫਿਰ ਉਸ ਤੋਂ ਮਗਰੋਂ ਇਹਨਾਂ ਰਿਵਟਾਂ ਦੇ ਵਿੱਚ ਸੱਲ ਮਾਰ ਦੇਣਾ। ਇੱਕ ਸੱਲ ਬਚ ਗਿਆ ਜੀ, ਇੱਕ ਸੱਲ ਉਸ ਤੋਂ ਬਾਅਦ ਫੇਰ ਮਾਰੋ ਜੀ ਇਹਦੇ ਉੱਤੇ। ਫਿਰ ਬਾਈ ਜੀ ਦੋ ਰਿਵਟਾਂ ਲਿਓ ਤੇ ਰਿਵਟਾਂ ਇਸ ਲੋਟ ਚੱਕ ਕੇ ਇਹਦੇ ਵਿੱਚ ਪਾਓ ਜੀ, ਇਸ ਲੋਟ ਤੇ। ਫਿਰ ਇਹਦੇ ਵਾਸਤੇ ਲਾ ਕੇ ਜੀ ਇਹਨੂੰ ਐਂ ਕੁੱਟ ਦਿਓ। ਝੰਡ ਕਰੋ ਵਧੀਆ, ਜਿਹੜਾ ਕਿ ਇਹ ਜ਼ੋਰ ਜ਼ੋਰ ਲੱਗੇ ਤਾਂ ਇਹ ਟੁੱਟ ਨਾ ਸਕੇ। ਜਦੋਂ ਇਹ ਤਿਆਰ ਹੋ ਗਈ ਬਾਈ ਜੀ, ਉਸ ਤੋਂ ਬਾਅਦ ਸਾਡੀ ਆਪਦੇ ਨਾਂ ਵਾਲੀ ਮੋਹਰ ਆ ਗਈ। ਫਿਰ ਇਹਦੇ ਲਾ ਦਿੰਦੇ ਆ ਮਿਸਤਰੀ ਵੀਰਪਾਲ ਬਰੇਟਾ। ਲਓ ਜੀ, ਹੁਣ ਇਹ ਬਿਲਕੁਲ ਤਿਆਰ ਹੈ ਜੀ, ਰੈਡੀ।